ਮੈਂ ਇੱਕ ਸ਼ਾਪਿੰਗ ਮਾਲ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਹਾਂ। ਅਕਸਰ ਹੀ ਘਰ ਪਹੁੰਚਣ ਵਿੱਚ ਦੇਰ ਹੋ ਜਾਂਦੀ ਹੈ, ਪਰ ਅੱਜ ਪਿੰਡ ਜਾਣ ਵਾਲੀ ਬੱਸ ਨਾ ਮਿਲੀ ਤੇ ਮੈਂ ਪੈਦਲ ਚੱਲ ਪਿਆ। ਮੀਂਹ ਪੈਣ ਕਾਰਨ ਮੈਂ ਰਸਤੇ ਵਿੱਚ ਇੱਕ ਸ਼ਮਸ਼ਾਨ ਘਾਟ ਵਿੱਚ ਰੁਕ ਗਿਆ। ਉੱਥੇ ਥੋੜ੍ਹੀ ਦੇਰ ਪਹਿਲਾਂ ਹੀ ਕਿਸੇ ਦਾ ਅੰਤਿਮ ਸੰਸਕਾਰ ਹੋਇਆ ਸੀ ਤੇ ਸਿਵਾ ਹਜੇ ਵੀ ਧੁਖ ਰਿਹਾ ਸੀ। ਮੇਰੇ ਕੋਲ ਉੱਥੇ ਰੁਕਣ ਤੋਂ ਬਿਨਾਂ ਕੋਈ ਚਾਰਾ ਨਹੀਂ ਸੀ, ਪਰ ਮੇਰੇ ਨਾਲ ਜੋ ਹੋਇਆ ਉਹ ਸੁਣ ਕੇ ਲੂੰ ਕੰਡੇ ਖੜੇ ਹੋ ਜਾਣਗੇ। ਦੋਸਤੋ, ਪੂਰੀ ਕਹਾਣੀ ਅੰਤ ਤੱਕ ਜ਼ਰੂਰ ਸੁਣਿਓ। ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਵੀ ਕਰ ਲਿਓ ਤੇ ਜੇ ਕਹਾਣੀ ਚੰਗੀ ਲੱਗੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਰਾਤ ਦੇ ਦਸ ਵੱਜ ਚੁੱਕੇ ਸੀ। ਸ਼ਾਪਿੰਗ ਮਾਲ ਤੋਂ ਛੁੱਟੀ ਹੋਣ ਤੋਂ ਬਾਅਦ ਮੈਂ ਜਲਦੀ-ਜਲਦੀ ਤੇਜ਼ ਕਦਮਾਂ ਨਾਲ ਬੱਸ ਸਟੈਂਡ ਵੱਲ ਚੱਲ ਪਿਆ। ਸਰਦੀ ਦਾ ਮੌਸਮ ਸੀ, ਠੰਡੀਆਂ-ਠੰਡੀਆਂ ਤੇਜ਼ ਹਵਾਵਾਂ ਵੀ ਚੱਲ ਰਹੀਆਂ ਸੀ, ਪਰ ਰੋਜ਼ ਵਾਂਗ ਬੱਸ ਸਟੈਂਡ ਤੇ ਅੱਜ ਕੋਈ ਚਹਿਲ-ਪਹਿਲ ਨਹੀਂ ਸੀ। ਬੱਸਾਂ ਖੜੀਆਂ ਤਾਂ ਸੀ, ਪਰ ਸਵਾਰੀਆਂ, ਡਰਾਈਵਰ, ਕੰਡਕਟਰ ਕੋਈ ਵੀ ਦਿਖਾਈ ਨਹੀਂ ਸੀ ਦੇ ਰਿਹਾ। ਪਹਿਲਾਂ ਤਾਂ ਜਦੋਂ ਮੈਂ ਇੱਥੇ ਆਉਣਾ ਤਾਂ ਇਸ ਟਾਈਮ ਤੇ ਤਾਂ ਸੀਟ ਮਿਲਣੀ ਮੁਸ਼ਕਲ ਹੋ ਜਾਂਦੀ ਹੈ। ਮੈਂ ਇੱਧਰ-ਉੱਧਰ ਦੇਖਿਆ ਕਿ ਕੁਝ ਪਤਾ ਤਾਂ ਲੱਗੇ ਆਖਰ ਗੱਲ ਕੀ ਹੈ। ਉੱਥੇ ਖੜੇ ਇੱਕ ਆਟੋ ਡਰਾਈਵਰ ਨੇ ਦੱਸਿਆ ਕਿ ਭਾਈ ਸਾਹਿਬ, ਅੱਜ ਇੱਥੇ ਬੱਸ ਨਹੀਂ ਆਵੇਗੀ, ਕਿਉਂ ਬੇਕਾਰ ਵਿੱਚ ਟਾਈਮ ਖਰਾਬ ਕਰ ਰਹੇ ਹੋ ਖੜੇ ਹੋ ਕੇ? ਰਾਜਪੁਰ ਵਾਲੇ ਰੋਡ ਤੇ ਇੱਕ ਬਹੁਤ ਵੱਡਾ ਐਕਸੀਡੈਂਟ ਹੋਇਆ ਤੇ ਉਸ ਦਾ ਕਾਰਨ ਬੱਸ ਡਰਾਈਵਰ ਹੈ, ਜੋ ਕਿ ਬਹੁਤ ਤੇਜ਼ ਰਫ਼ਤਾਰ ਵਿੱਚ ਗੱਡੀ ਚਲਾ ਰਿਹਾ ਸੀ ਤੇ ਉਸਨੇ ਇੱਕ ਮੋਟਰਸਾਈਕਲ ਸਵਾਰ ਨੂੰ ਦਰੜ ਦਿੱਤਾ, ਜਿਸ ਕਾਰਨ ਲੋਕਾਂ ਨੇ ਰਸਤੇ ਵਿੱਚ ਚੱਕਾ ਜਾਮ ਕੀਤਾ ਹੋਇਆ। ਤੇ ਉਸ ਆਟੋ ਵਾਲੇ ਨੇ ਫਿਰ ਕਿਹਾ, ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਤੁਹਾਡੇ ਘਰ ਛੱਡ ਸਕਦਾ, ਮੈਂ ਸਿਰਫ ਸੌ ਰੁਪਏ ਹੀ ਲਵਾਂਗਾ। ਫਿਰ ਮੈਂ ਆਟੋ ਵਾਲੇ ਨੂੰ ਕਿਹਾ, ਮੇਰੇ ਕੋਲ ਤਾਂ ਕੇਵਲ ਦਸ ਰੁਪਏ ਹੀ ਆ। ਫਿਰ ਆਟੋ ਵਾਲੇ ਨੇ ਕਿਹਾ, ਘੱਟੋ ਘੱਟ ਪੰਜਾਹ ਵੀ ਹੁੰਦੇ ਤਾਂ ਵੀ ਮੈਂ ਤੁਹਾਨੂੰ ਲੈ ਜਾਂਦਾ, ਪਰ ਦਸ ਰੁਪਏ ਵਿੱਚ ਤਾਂ ਪੜਤਾ ਨਹੀਂ ਖਾਣਾ, ਸਾਡੀ ਵੀ ਮਜਬੂਰੀ ਆ। ਉਦੋਂ ਹੀ ਉੱਥੇ ਕੋਈ ਸਵਾਰੀ ਜੋ ਬੱਸ ਸਟੈਂਡ ਤੇ ਖੜੀ ਸੀ ਉਸੇ ਆਟੋ ਵਿੱਚ ਬੈਠ ਗਈ ਤੇ ਆਟੋ ਵਾਲਾ ਉਸ ਨੂੰ ਲੈ ਕੇ ਚੱਲ ਪਿਆ। ਉਸ ਸੁੰਨਸਾਨ ਬੱਸ ਸਟੈਂਡ ਤੇ ਮੈਂ ਇਕੱਲਾ ਹੀ ਰਹਿ ਗਿਆ। ਰਾਤ ਦੇ ਸਾਢੇ ਦਸ ਵੱਜ ਚੁੱਕੇ ਸੀ। ਫਿਰ ਮੈਨੂੰ ਧਿਆਨ ਆਇਆ, ਇੱਥੇ ਖੜੇ ਰਹਿਣ ਨਾਲੋਂ ਚੰਗਾ ਪੈਦਲ ਹੀ ਘਰ ਤੁਰਿਆ ਜਾਵੇ, ਬੱਸ ਦਾ ਇੰਤਜ਼ਾਰ ਕਰਨਾ ਫਜ਼ੂਲ ਹੈ। ਆਟੋ ਵਾਲੇ ਨੇ ਕਹਿ ਦਿੱਤਾ ਕਿ ਕੋਈ ਬੱਸ ਨਹੀਂ ਆਵੇਗੀ। ਬੱਸ ਸਟੈਂਡ ਤੋਂ ਮੇਰੇ ਘਰ ਦੀ ਦੂਰੀ ਅਠਾਰਾਂ ਕੁ ਕਿਲੋਮੀਟਰ ਸੀ। ਦੋ ਕਿਲੋਮੀਟਰ ਤੱਕ ਤਾਂ ਮੈਂ ਪੈਦਲ ਤੁਰਦਾ ਰਿਹਾ, ਪਰ ਛੇਤੀ ਹੀ ਥਕਾਵਟ ਮਹਿਸੂਸ ਹੋਣ ਲੱਗੀ, ਕਿਉਂਕਿ ਨੌਕਰੀ ਹੀ ਅਜਿਹੀ ਹੈ, ਪੂਰਾ ਦਿਨ ਖੜੀ ਲੱਤ ਰਹਿਣਾ ਪੈਂਦਾ ਤੇ ਇਸ ਵਕਤ ਲੱਤਾਂ ਵਿੱਚ ਜਾਨ ਹੀ ਕਿੰਨੀ ਕੁ ਬਚਦੀ ਹੈ ਜੋ ਪੈਦਲ ਚੱਲਣ ਵਿੱਚ ਮੇਰੀ ਮਦਦ ਕਰਦੀਆਂ। ਪਰ ਫਿਰ ਵੀ ਧੂਆ ਘੜੀਸੀ ਕਰਦਾ ਕਰਦਾ ਕਿਵੇਂ ਨਾ ਕਿਵੇਂ ਤੁਰ ਰਿਹਾ ਸੀ। ਰਾਤ ਦੇ ਗਿਆਰਾਂ ਵੱਜ ਚੁੱਕੇ ਸੀ। ਪਤਨੀ ਦਾ ਫੋਨ ਆਇਆ ਤੇ ਉਸਨੇ ਕਿਹਾ, ਕਿੱਥੇ ਰਹਿ ਗਏ ਤੁਸੀਂ, ਹਜੇ ਤੱਕ ਘਰ ਨਹੀਂ ਪਹੁੰਚੇ? ਪਹਿਲਾਂ ਤਾਂ ਤੁਸੀਂ ਗਿਆਰਾਂ ਵਜੇ ਤੱਕ ਘਰ ਆ ਜਾਂਦੇ ਸੀ।
ਫਿਰ ਮੈਂ ਪਤਨੀ ਨੂੰ ਕਿਹਾ, ਤੂੰ ਖਾ ਪੀ ਕੇ ਸੌਂ ਜਾ, ਮੈਂ ਥੋੜ੍ਹਾ ਲੇਟ ਆਵਾਂਗਾ। ਕਿਸੇ ਦੋਸਤ ਦੇ ਘਰੇ ਆਂ, ਉੱਥੇ ਪਾਰਟੀ ਆ, ਤੂੰ ਫਿਕਰ ਨਾ ਕਰੀਂ। ਹੋਰ ਮੈਂ ਕੀ ਕਹਿੰਦਾ, ਨਹੀਂ ਤਾਂ ਉਸਨੇ ਅੱਧੀ ਰਾਤ ਤੱਕ ਮੈਨੂੰ ਉਡੀਕੀ ਜਾਣਾ ਸੀ। ਹੁਣ ਚੰਗਾ, ਬੇਫਿਕਰ ਹੋ ਕੇ ਸੌਂ ਤਾਂ ਜਾਵੇਗੀ। ਪਤਨੀ ਨੂੰ ਸਮਝਾ ਕੇ ਮੈਂ ਛੇਤੀ-ਛੇਤੀ ਤੇਜ਼ ਕਦਮਾਂ ਨਾਲ ਘਰ ਵੱਲ ਤੁਰਨ ਲੱਗਾ ਤੇ ਸੋਚਣ ਲੱਗਾ, ਪਤਨੀ ਨੂੰ ਸੱਚ ਦੱਸ ਕੇ ਕੀ ਫਾਇਦਾ, ਪਤਨੀ ਪਰੇਸ਼ਾਨ ਹੋਵੇਗੀ ਤੇ ਮਾਂ-ਬਾਪ ਨੂੰ ਪਤਾ ਲੱਗੂਗਾ ਤਾਂ ਉਹਨਾਂ ਨੂੰ ਵੀ ਮੇਰੀ ਚਿੰਤਾ ਸਤਾਉਣ ਲੱਗ ਜਾਵੇਗੀ। ਘਰ ਹਜੇ ਵੀ ਬਹੁਤ ਦੂਰ ਸੀ। ਸ਼ਾਇਦ ਮੈਂ ਸੱਤ ਅੱਠ ਕਿਲੋਮੀਟਰ ਪੈਦਲ ਤੁਰ ਚੁੱਕਿਆ ਸੀ। ਸੜਕਾਂ ਤੇ ਮੋਟਰਸਾਈਕਲ, ਕਾਰਾਂ ਵੀ ਦਿਖਾਈ ਦੇ ਰਹੀਆਂ ਸੀ, ਜੋ ਆਪਣੀ ਰਫ਼ਤਾਰ ਨਾਲ ਆਪਣੀ ਮੰਜ਼ਿਲ ਵੱਲ ਵਧਦੇ ਹੋਏ ਜਾ ਰਹੇ ਸੀ। ਕਿਸੇ ਤੋਂ ਲਿਫਟ ਮੰਗਾਂ ਜਾਂ ਨਹੀਂ, ਕੁਝ ਸਮਝ ਵਿੱਚ ਨਹੀਂ ਸੀ ਆ ਰਿਹਾ। ਤੁਰਦੇ ਤੁਰਦੇ ਜਦੋਂ ਪੈਰ ਦੁਖਣ ਲੱਗੇ ਤਾਂ ਮੋਢੇ ਤੇ ਇੱਕ ਬੈਗ ਲਟਕ ਰਿਹਾ ਸੀ। ਉਸ ਵਿੱਚੋਂ ਪਾਣੀ ਦੀ ਬੋਤਲ ਕੱਢੀ, ਪਰ ਉਹ ਵੀ ਖਾਲੀ ਸੀ। ਪਿਆਸ ਬਹੁਤ ਜ਼ੋਰ ਦੀ ਲੱਗੀ ਸੀ, ਗਲਾ ਸੁੱਕਣ ਲੱਗਾ। ਸਾਹਮਣੇ ਹੀ ਸੜਕ ਕਿਨਾਰੇ ਇੱਕ ਸ਼ਮਸ਼ਾਨ ਘਾਟ ਦਿਖਾਈ ਦਿੱਤਾ ਤਾਂ ਉਸ ਦੇ ਚਾਰੇ ਪਾਸੇ ਘੋਰ ਹਨੇਰਾ ਸੀ, ਪਰ ਸ਼ਮਸ਼ਾਨ ਘਾਟ ਦੇ ਅੰਦਰ ਕੁਝ ਲਾਈਟਾਂ ਟਿਮਟਿਮ ਕਰ ਰਹੀਆਂ ਸੀ। ਸ਼ਾਇਦ ਇੱਥੇ ਪਾਣੀ ਪੀਣ ਦੇ ਲਈ ਮਿਲ ਜਾਵੇ। ਇਹੀ ਸੋਚ ਕੇ ਮੈਂ ਸ਼ਮਸ਼ਾਨ ਘਾਟ ਦੇ ਦਰਵਾਜ਼ੇ ਵੱਲ ਚਲਾ ਗਿਆ। ਸ਼ਮਸ਼ਾਨ ਘਾਟ ਦਾ ਮੁੱਖ ਦਰਵਾਜ਼ਾ ਅੰਦਰੋਂ ਬੰਦ ਸੀ। ਅੰਦਰ ਜਾਣ ਦੇ ਲਈ ਇਹੀ ਇੱਕ ਰਸਤਾ ਸੀ। ਮੈਂ ਦਰਵਾਜ਼ੇ ਤੇ ਕੁਝ ਦੇਰ ਖੜਖੜ ਕਰਦਾ ਰਿਹਾ, ਸ਼ਾਇਦ ਕੋਈ ਦਰਵਾਜ਼ਾ ਅੰਦਰੋਂ ਖੋਲ੍ਹ ਦੇਵੇ। ਦੋ ਮਿੰਟ ਬਾਅਦ ਦਰਵਾਜ਼ਾ ਹੌਲੀ ਜਿਹੀ ਖੁੱਲ੍ਹਿਆ। ਇੱਕ ਬਜ਼ੁਰਗ ਜਿਹਾ ਆਦਮੀ ਕੁੜਤਾ ਪਜਾਮਾ ਪਾਈ, ਗਲ ਵਿੱਚ ਪਰਨਾ ਪਾਇਆ ਹੋਇਆ ਮੈਨੂੰ ਦੇਖਣ ਲੱਗਾ। ਮੈਂ ਉਸ ਨੂੰ ਦੱਸਿਆ ਕਿ ਮੈਂ ਇੱਕ ਸਿਕਿਉਰਿਟੀ ਗਾਰਡ ਹਾਂ, ਅੱਜ ਮੈਨੂੰ ਬੱਸ ਨਹੀਂ ਮਿਲੀ, ਇਸ ਲਈ ਘਰ ਵੱਲ ਪੈਦਲ ਹੀ ਜਾ ਰਿਹਾ। ਰਸਤਾ ਲੰਬਾ ਹੈ ਤੇ ਮੈਨੂੰ ਪਿਆਸ ਵੀ ਲੱਗਣ ਲੱਗੀ। ਕੀ ਮੈਨੂੰ ਥੋੜ੍ਹਾ ਜਿਹਾ ਪਾਣੀ ਮਿਲ ਸਕਦਾ ਪੀਣ ਦੇ ਲਈ? ਫਿਰ ਉਸਨੇ ਦੱਸਿਆ, ਸ਼ਮਸ਼ਾਨ ਘਾਟ ਦੇ ਅੰਦਰ ਰਾਤ ਦੇ ਸਮੇਂ ਕਿਸੇ ਵੀ ਅਜਨਬੀ ਦਾ ਆਉਣਾ ਸਖਤ ਮਨ੍ਹਾ ਹੈ। ਮੈਂ ਨਿਰਾਸ਼ ਹੋ ਗਿਆ ਤੇ ਵਾਪਸ ਮੁੜਨ ਹੀ ਲੱਗਾ ਸੀ, ਪਰ ਇੱਕ ਉਮੀਦ ਜਿਹੀ ਵਿੱਚ ਉੱਥੇ ਹੀ ਪੈਰ ਮਸਲਣ ਲੱਗਾ ਕਿ ਸ਼ਾਇਦ ਉਸ ਬਜ਼ੁਰਗ ਨੂੰ ਮੇਰੇ ਤੇ ਤਰਸ ਆ ਜਾਵੇ। ਉਹ ਬਜ਼ੁਰਗ ਕੁਝ ਹੋਰ ਕਹਿੰਦਾ, ਇਸ ਤੋਂ ਪਹਿਲਾਂ ਹੀ ਅਸਮਾਨ ਵਿੱਚ ਪਤਾ ਨਹੀਂ ਕਿੱਥੋਂ ਬੱਦਲ ਆ ਗਏ ਤੇ ਬਾਰਿਸ਼ ਦੀਆਂ ਮੋਟੀਆਂ-ਮੋਟੀਆਂ ਬੂੰਦਾਂ ਚਾਰੇ ਪਾਸੇ ਡਿੱਗਣ ਲੱਗੀਆਂ। ਜਦੋਂ ਮੇਰੇ ਕੱਪੜੇ ਮੀਂਹ ਦੇ ਪਾਣੀ ਨਾਲ ਭਿੱਜਣ ਲੱਗੇ ਤਾਂ ਉਸਨੇ ਕਿਹਾ, ਤੂੰ ਅੰਦਰ ਆ ਜਾ, ਇਹ ਮੀਂਹ ਦਾ ਪਾਣੀ ਹੀ ਨੁਕਸਾਨ ਕਰ ਸਕਦਾ। ਮੈਂ ਉਸ ਬਜ਼ੁਰਗ ਦੇ ਪਿੱਛੇ-ਪਿੱਛੇ ਸ਼ਮਸ਼ਾਨ ਘਾਟ ਦੇ ਅੰਦਰ ਆ ਗਿਆ ਤੇ ਉਸਨੇ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ। ਸ਼ਮਸ਼ਾਨ ਘਾਟ ਦੇ ਅੰਦਰ ਰਾਖ ਦੇ ਢੇਰ ਵਿੱਚੋਂ ਹਜੇ ਵੀ ਗਰਮਾਹਟ ਆ ਰਹੀ ਸੀ, ਜਿਵੇਂ ਲੱਕੜੀਆਂ ਹੁਣੇ ਜਲ ਕੇ ਰਾਖ ਹੋਈਆਂ ਹੋਣ। ਸ਼ਾਇਦ ਹੁਣੇ-ਹੁਣੇ ਕਿਸੇ ਦਾ ਅੰਤਿਮ ਸੰਸਕਾਰ ਹੋਇਆ ਹੋਵੇਗਾ।
ਸ਼ਮਸ਼ਾਨ ਘਾਟ ਦੀਆਂ ਦੀਵਾਰਾਂ ਦੇ ਉੱਪਰ ਜੋ ਲੋਹੇ ਦੀ ਟੀਨ ਲੱਗੀ ਸੀ, ਉਸ ਵਿੱਚ ਮੀਂਹ ਦੀਆਂ ਮੋਟੀਆਂ-ਮੋਟੀਆਂ ਬੂੰਦਾਂ ਦੀ ਆਵਾਜ਼ ਸਾਫ਼ ਸੁਣਾਈ ਦੇ ਰਹੀ ਸੀ। ਉੱਥੇ ਹੀ ਕੋਲ ਘੜਾ ਰੱਖਿਆ ਹੋਇਆ ਸੀ। ਉਸਨੇ ਉਸ ਵਿੱਚੋਂ ਇੱਕ ਗਲਾਸ ਪਾਣੀ ਭਰ ਕੇ ਮੇਰੇ ਵੱਲ ਕਰ ਦਿੱਤਾ। ਮੈਂ ਪਾਣੀ ਦਾ ਗਲਾਸ ਫੜਿਆ ਤੇ ਆਪਣੀ ਪਿਆਸ ਬੁਝਾਈ, ਪਰ ਪਤਾ ਨਹੀਂ ਕਿਉਂ ਮੈਨੂੰ ਉੱਥੇ ਅਜੀਬ ਜਿਹੀ ਘਬਰਾਹਟ ਮਹਿਸੂਸ ਹੋ ਰਹੀ ਸੀ। ਜ਼ਿੰਦਗੀ ਵਿੱਚ ਪਹਿਲਾਂ ਕਦੇ ਇਸ ਤਰ੍ਹਾਂ ਨਹੀਂ ਹੋਇਆ ਕਿ ਮੈਂ ਰਾਤ ਦੇ ਸਮੇਂ ਕਿਸੇ ਸ਼ਮਸ਼ਾਨ ਘਾਟ ਦੇ ਅੰਦਰ ਵੜਿਆ ਹੋਵਾਂ। ਸ਼ਾਇਦ ਅੰਦਰੋਂ ਡਰ ਰਿਹਾ ਸੀ, ਪਰ ਉਸ ਬਜ਼ੁਰਗ ਵੱਲ ਦੇਖ ਕੇ ਮੈਨੂੰ ਹੋਰ ਹੈਰਾਨੀ ਹੋਈ, ਜੋ ਇਕੱਲਾ ਹੀ ਇਸ ਸ਼ਮਸ਼ਾਨ ਘਾਟ ਦੇ ਅੰਦਰ ਰਹਿ ਰਿਹਾ ਸੀ। ਪਹਿਲਾਂ ਤਾਂ ਮੈਨੂੰ ਕੁਝ ਫਿਲਮਾਂ ਵਾਲੇ ਸੀਨ ਦਿਮਾਗ ਵਿੱਚ ਘੁੰਮਣ ਲੱਗੇ ਸੀ ਕਿ ਕਿਤੇ ਇਹ ਕੋਈ ਭੂਤ ਪ੍ਰੇਤ ਤਾਂ ਨਹੀਂ, ਪਰ ਮਨ ਦਾ ਵਹਿਮ ਸੋਚ ਕੇ ਮੈਂ ਆਪਣੇ ਦਿਮਾਗ ਨੂੰ ਝਟਕਾ ਦਿੱਤਾ ਤੇ ਹਕੀਕਤ ਵਿੱਚ ਵਾਪਸ ਆਇਆ ਕਿ ਨਹੀਂ, ਇਹ ਅਸਲੀ ਇਨਸਾਨ ਹੀ ਹੈ। ਸ਼ੱਕ ਦੂਰ ਕਰਨ ਦੇ ਲਈ ਫਿਰ ਮੈਂ ਉਸ ਤੋਂ ਪੁੱਛਿਆ, ਤੁਹਾਨੂੰ ਇੱਥੇ ਇਕੱਲੇ ਡਰ ਨਹੀਂ ਲੱਗਦਾ? ਫਿਰ ਉਸਨੇ ਕਿਹਾ, ਡਰ? ਕਾਹਦਾ ਡਰ? ਇਹ ਤਾਂ ਮੇਰਾ ਘਰ ਹੈ। ਇੱਥੇ ਹੀ ਰਹਿਣਾ, ਇੱਥੇ ਹੀ ਖਾਣਾ, ਇੱਥੇ ਹੀ ਸੌਣਾ, ਸਭ ਕੁਝ ਮੇਰਾ ਇਹੀ ਹੈ। ਇਸੇ ਸ਼ਮਸ਼ਾਨ ਘਾਟ ਵਿੱਚ ਹੀ ਹੈ ਜਦੋਂ ਤੋਂ ਮੈਂ ਛੇ ਸਾਲ ਦਾ ਸੀ। ਉਦੋਂ ਰੇਲਵੇ ਸਟੇਸ਼ਨ ਤੇ ਆਪਣੇ ਮਾਤਾ-ਪਿਤਾ ਤੋਂ ਵਿਛੜ ਗਿਆ ਸੀ ਤੇ ਭਟਕਦੇ ਭਟਕਦੇ ਮੈਂ ਇਸ ਸ਼ਮਸ਼ਾਨ ਘਾਟ ਤੇ ਆ ਪਹੁੰਚਿਆ ਤੇ ਫਿਰ ਇੱਥੇ ਹੀ ਰਹਿਣ ਲੱਗਾ। ਸ਼ਮਸ਼ਾਨ ਘਾਟ ਦੇ ਮਾਲਕ ਨੇ ਮੈਨੂੰ ਆਪਣੇ ਬੱਚਿਆਂ ਵਾਂਗ ਪਾਲਿਆ। ਹੁਣ ਤਾਂ ਉਹ ਇਸ ਦੁਨੀਆ ਵਿੱਚ ਨਹੀਂ ਰਹੇ। ਹੁਣ ਪੂਰੇ ਸ਼ਮਸ਼ਾਨ ਘਾਟ ਨੂੰ ਮੈਂ ਹੀ ਇਕੱਲਾ ਸੰਭਾਲਦਾ ਹਾਂ। ਫਿਰ ਮੈਂ ਪੁੱਛਿਆ ਕਿ ਤੁਸੀਂ ਵਿਆਹ ਕਿਉਂ ਨਹੀਂ ਕੀਤਾ? ਤਾਂ ਉਸ ਬਜ਼ੁਰਗ ਨੇ ਕਿਹਾ, ਵਿਆਹ ਦੇ ਬਾਰੇ ਤਾਂ ਮੈਂ ਕਦੇ ਸੋਚਿਆ ਹੀ ਨਹੀਂ। ਮੈਂ ਤਾਂ ਜੇ ਕੁਝ ਸੋਚਿਆ ਤਾਂ ਸਿਰਫ ਇਸ ਜਗ੍ਹਾ ਦੇ ਬਾਰੇ ਹੀ ਸੋਚਿਆ। ਸ਼ਮਸ਼ਾਨ ਘਾਟ ਵਿੱਚ ਜਦੋਂ ਥੋੜ੍ਹਾ ਬਹੁਤ ਪੈਸਾ ਇਕੱਠਾ ਹੁੰਦਾ, ਹੌਲੀ-ਹੌਲੀ ਮੈਂ ਸ਼ਮਸ਼ਾਨ ਘਾਟ ਦੀ ਚਾਰ ਦੀਵਾਰੀ ਬਣਵਾ ਦਿੱਤੀ। ਪਹਿਲਾਂ ਤਾਂ ਇਹ ਸਿਰਫ ਇੱਕ ਜ਼ਮੀਨ ਦਾ ਟੁਕੜਾ ਹੀ ਸੀ। ਮੈਂ ਸ਼ਮਸ਼ਾਨ ਘਾਟ ਦੇ ਚਾਰੇ ਪਾਸੇ ਨਜ਼ਰ ਦੌੜਾਈ। ਇੱਕ ਦੀਵਾਰ ਦੇ ਨਾਲ ਬਹੁਤ ਲੱਕੜੀਆਂ ਰੱਖੀਆਂ ਹੋਈਆਂ ਸੀ। ਕੁਝ ਦੂਰੀ ਤੇ ਮੈਨੂੰ ਕੁਝ ਕੱਪੜਿਆਂ ਦੀਆਂ ਪੰਡਾਂ ਦਿਖਾਈ ਦਿੱਤੀਆਂ। ਮੈਂ ਪੁੱਛਿਆ, ਇਹਨਾਂ ਪੰਡਾਂ ਵਿੱਚ ਕੀ ਰੱਖਿਆ? ਬਜ਼ੁਰਗ ਮੈਨੂੰ ਪੰਡਾਂ ਦੇ ਕੋਲ ਲੈ ਗਿਆ ਤੇ ਕਹਿਣ ਲੱਗਾ, ਇਹਨਾਂ ਵਿੱਚ ਬਹੁਤ ਸਾਰੇ ਕੱਪੜੇ ਆ। ਜੋ ਲੋਕ ਮਰ ਜਾਂਦੇ ਆ, ਉਹਨਾਂ ਦੇ ਪਰਿਵਾਰ ਵਾਲੇ ਮਰੇ ਹੋਏ ਲੋਕਾਂ ਦੇ ਕੱਪੜੇ ਵੀ ਇੱਥੇ ਸ਼ਮਸ਼ਾਨ ਘਾਟ ਵਿੱਚ ਛੱਡ ਜਾਂਦੇ ਆ। ਇੱਕ ਪੁਰਾਣੀ ਜਿਹੀ ਪੰਡ ਤੇ ਨਜ਼ਰ ਪਈ ਤਾਂ ਮੈਂ ਬਜ਼ੁਰਗ ਨੂੰ ਪੁੱਛਿਆ, ਕੀ ਮੈਂ ਇਸ ਪੰਡ ਨੂੰ ਖੋਲ੍ਹ ਕੇ ਦੇਖ ਸਕਦਾ? ਸ਼ਾਇਦ ਕੁਝ ਕੱਪੜੇ ਨਿਕਲ ਆਉਣ ਜੋ ਮੇਰੇ ਕੰਮ ਦੇ ਹੋਣ। ਬਜ਼ੁਰਗ ਖੁਸ਼ ਹੁੰਦੇ ਹੋਏ ਕਹਿਣ ਲੱਗਾ, ਹਾਂ ਹਾਂ, ਇੱਥੇ ਤਾਂ ਇਹ ਸਾਰੀਆਂ ਪੰਡਾਂ ਬੇਕਾਰ ਹੀ ਪਈਆਂ। ਇਹਨਾਂ ਪੰਡਾਂ ਦੇ ਅੰਦਰੋਂ ਤੈਨੂੰ ਜੋ ਚਾਹੀਦਾ ਹੋਵੇ ਲੈ ਲੈ। ਮੈਂ ਉਹ ਪੁਰਾਣੀ ਪੰਡ ਦੀ ਗੰਢ ਖੋਲ੍ਹੀ ਤਾਂ ਉਸ ਵਿੱਚੋਂ ਕੁਝ ਦੁਪੱਟੇ ਨਿਕਲੇ, ਜਿਨ੍ਹਾਂ ਵਿੱਚ ਜਗ੍ਹਾ ਜਗ੍ਹਾ ਤੇ ਮੋਰੀਆਂ ਸੀ। ਉਹ ਮੇਰੇ ਕਿਸੇ ਕੰਮ ਦੇ ਨਹੀਂ ਸੀ। ਮੈਂ ਬਜ਼ੁਰਗ ਨੂੰ ਜਵਾਬ ਦਿੱਤਾ। ਉਸ ਪੰਡ ਵਿੱਚੋਂ ਟੁੱਟੇ ਤੇ ਫਟੇ ਹੋਏ ਜੁੱਤੇ ਵੀ ਨਿਕਲੇ। ਜੁੱਤੀਆਂ ਦਾ ਹੇਠਾਂ ਦਾ ਤਲਾ ਕਾਫੀ ਘਸ ਚੁੱਕਿਆ ਸੀ।
ਉਸ ਪੋਟਲੀ ਦੇ ਅੰਦਰੋਂ ਇੱਕ ਛੋਟੀ ਜਿਹੀ ਥੈਲੀ ਨਿਕਲੀ। ਜਦੋਂ ਥੈਲੀ ਨੂੰ ਖੋਲ੍ਹਿਆ ਤਾਂ ਉਸ ਵਿੱਚ ਬਹੁਤ ਸਾਰੀਆਂ ਦਵਾਈਆਂ ਸੀ। ਦਵਾਈਆਂ ਦੇਖ ਕੇ ਬਜ਼ੁਰਗ ਅੰਕਲ ਕਹਿਣ ਲੱਗਾ, ਸ਼ਾਇਦ ਇਹ ਕਿਸੇ ਬਜ਼ੁਰਗ ਮਾਤਾ ਦੇ ਕੱਪੜਿਆਂ ਦੀ ਪੰਡ ਹੈ। ਸ਼ਾਇਦ ਉਹ ਬਜ਼ੁਰਗ ਮਾਤਾ ਬਿਮਾਰ ਰਹਿੰਦੇ ਸੀ। ਇਹਨਾਂ ਦਵਾਈਆਂ ਤੋਂ ਪਤਾ ਲੱਗਦਾ। ਉਸੇ ਪੰਡ ਵਿੱਚ ਇੱਕ ਲਾਲ ਰੰਗ ਦਾ ਪੁਰਾਣਾ ਜਿਹਾ ਸਵੈਟਰ ਨਿਕਲਿਆ। ਉਸ ਸਵੈਟਰ ਦੀ ਤਹਿ ਦੇ ਅੰਦਰੋਂ ਇੱਕ ਤਸਵੀਰ ਨਿਕਲੀ। ਤਸਵੀਰ ਇੱਕ ਬਜ਼ੁਰਗ ਔਰਤ ਦੀ ਸੀ। ਉਹ ਤਸਵੀਰ ਵਿੱਚ ਕਾਫੀ ਕਮਜ਼ੋਰ ਤੇ ਪਤਲੀ ਜਿਹੀ ਦਿਖਾਈ ਦੇ ਰਹੀ ਸੀ। ਉਸ ਬਜ਼ੁਰਗ ਅੰਕਲ ਨੇ ਦੱਸਿਆ, ਇਸ ਔਰਤ ਦੀ ਤਸਵੀਰ ਦੇਖ ਕੇ ਲੱਗਦਾ ਇਸ ਦੀ ਉਮਰ ਸ਼ਾਇਦ ਅੱਸੀ ਕੁ ਸਾਲ ਦੇ ਲਗਭਗ ਸੀ। ਸ਼ਾਇਦ ਬਿਮਾਰ ਸੀ, ਇਸੇ ਕਾਰਨ ਇਹ ਮਰ ਗਈ ਤੇ ਇਸ ਦੇ ਪਰਿਵਾਰ ਵਾਲੇ ਇਸ ਸ਼ਮਸ਼ਾਨ ਘਾਟ ਵਿੱਚ ਇਸ ਦਾ ਅੰਤਿਮ ਸੰਸਕਾਰ ਕਰ ਗਏ। ਉਦੋਂ ਹੀ ਮੇਰੀ ਨਜ਼ਰ ਉਸ ਪੋਟਲੀ ਦੇ ਅੰਦਰ ਇੱਕ ਕਿਤਾਬ ਤੇ ਪਈ। ਜਦੋਂ ਮੈਂ ਕਿਤਾਬ ਨੂੰ ਖੋਲ੍ਹਿਆ ਤਾਂ ਉਹ ਇੱਕ ਐਲਬਮ ਸੀ, ਜਿਸ ਨੂੰ ਮੈਂ ਕਿਤਾਬ ਸਮਝ ਰਿਹਾ ਸੀ। ਉਸ ਐਲਬਮ ਵਿੱਚ ਇੱਕ ਖੂਬਸੂਰਤ ਕੁੜੀ ਦੁਲਹਨ ਦੇ ਲਿਬਾਸ ਵਿੱਚ ਖੜ੍ਹੀ ਹੋਈ ਸੀ। ਇੱਕ ਖੂਬਸੂਰਤ ਲੜਕਾ ਵਿਆਹ ਵਾਲੇ ਕੱਪੜਿਆਂ ਵਿੱਚ ਖੜ੍ਹਾ ਸੀ। ਦੋਨਾਂ ਦੇ ਗਲੇ ਵਿੱਚ ਗੁਲਾਬ ਦੇ ਫੁੱਲਾਂ ਦੀ ਮਾਲਾ ਸੀ। ਲੋਕ ਉਹਨਾਂ ਨੂੰ ਆਸ਼ੀਰਵਾਦ ਦੇ ਰਹੇ ਸੀ। ਬਜ਼ੁਰਗ ਨੇ ਧਿਆਨ ਨਾਲ ਦੇਖਿਆ ਤੇ ਮੈਨੂੰ ਦੱਸਣ ਲੱਗਾ, ਮੇਰਾ ਅੰਦਾਜ਼ਾ ਹੈ ਸ਼ਾਇਦ ਇਹ ਬਜ਼ੁਰਗ ਔਰਤ ਦੀ ਜਵਾਨੀ ਦੀ ਐਲਬਮ ਹੋਵੇਗੀ। ਦੇਖੋ ਕਿੰਨੀ ਖੂਬਸੂਰਤ ਹੈ। ਉਮਰ ਤੋਂ ਲੱਗ ਰਹੀ ਹੈ ਸ਼ਾਇਦ ਅਠਾਰਾਂ ਜਾਂ ਉੱਨੀ ਸਾਲ ਦੀ ਹੋਵੇਗੀ। ਇਹ ਉਸ ਦੇ ਵਿਆਹ ਦੀ ਐਲਬਮ ਹੈ। ਅਸੀਂ ਐਲਬਮ ਦੇ ਪੰਨੇ ਅੱਗੇ ਪਲਟਣੇ ਸ਼ੁਰੂ ਕੀਤੇ। ਉਸ ਦੀ ਗੋਦ ਵਿੱਚ ਇੱਕ ਹੱਸਦਾ ਖੇਡਦਾ ਮੁੰਡਾ ਦਿਖਾਈ ਦਿੱਤਾ। ਸ਼ਾਇਦ ਇਹ ਉਸ ਦਾ ਪੁੱਤਰ ਹੈ। ਫੋਟੋ ਵਿਆਹ ਦੇ ਕੋਈ ਡੇਢ ਸਾਲ ਬਾਅਦ ਦੀ ਹੋਵੇਗੀ। ਅਸੀਂ ਐਲਬਮ ਦੇ ਫਿਰ ਅਗਲੇ ਪੰਨੇ ਨੂੰ ਖੋਲ੍ਹਿਆ। ਉਸ ਵਿੱਚ ਉਹ ਦੋ ਸਾਲ ਦੇ ਮੁੰਡੇ ਨੂੰ ਗੋਦ ਵਿੱਚ ਲਈ ਖੜ੍ਹੀ ਸੀ। ਨਾਲ ਹੀ ਉਸ ਦਾ ਪਤੀ ਵੀ ਸੀ। ਅਸੀਂ ਐਲਬਮ ਦੇ ਹੋਰ ਫੋਟੋ ਦੇਖਣ ਦੇ ਲਈ ਐਲਬਮ ਨੂੰ ਹੋਰ ਖੋਲ੍ਹਣਾ ਚਾਹਿਆ, ਪਰ ਉਦੋਂ ਹੀ ਮੀਂਹ ਬੰਦ ਹੋ ਗਿਆ। ਬਜ਼ੁਰਗ ਨੇ ਕਿਹਾ, ਮੀਂਹ ਰੁਕ ਗਿਆ, ਜੇਕਰ ਤੂੰ ਘਰ ਜਾਣਾ ਚਾਹੁੰਦਾ ਤਾਂ ਜਾ ਸਕਦਾ। ਪਰ ਮੈਂ ਉਸ ਐਲਬਮ ਨੂੰ ਪੂਰੀ ਦੇਖਣਾ ਚਾਹੁੰਦਾ ਸੀ। ਬਜ਼ੁਰਗ ਮੇਰੀਆਂ ਭਾਵਨਾਵਾਂ ਨੂੰ ਸਮਝ ਗਿਆ ਤੇ ਕਹਿਣ ਲੱਗਾ, ਠੀਕ ਹੈ। ਅਸੀਂ ਫਿਰ ਐਲਬਮ ਨੂੰ ਖੋਲ੍ਹਿਆ। ਉਸ ਵਿੱਚ ਉਹ ਕੁੜੀ ਹੌਲੀ-ਹੌਲੀ ਬਜ਼ੁਰਗ ਹੁੰਦੀ ਜਾ ਰਹੀ ਸੀ। ਉਸ ਦੇ ਬੱਚੇ ਜਵਾਨ ਹੁੰਦੇ ਜਾ ਰਹੇ ਸੀ। ਦੋ ਬੇਟੇ ਤੇ ਦੋ ਬੇਟੀਆਂ ਅਸੀਂ ਅਗਲੀ ਫੋਟੋ ਦੇ ਵਿੱਚ ਦੇਖੇ। ਅਸੀਂ ਫਿਰ ਐਲਬਮ ਨੂੰ ਪਲਟਿਆ ਤਾਂ ਉੱਥੇ ਉਹ ਬਜ਼ੁਰਗ ਔਰਤ ਆਪਣੇ ਪਤੀ ਦੇ ਨਾਲ ਖੜ੍ਹੀ ਹੋਈ ਸੀ, ਪਰ ਉਸ ਦੇ ਨਾਲ ਕੋਈ ਬੱਚਾ ਨਹੀਂ ਸੀ। ਅਸੀਂ ਫਿਰ ਐਲਬਮ ਨੂੰ ਪਲਟਿਆ ਤਾਂ ਉਸ ਵਿੱਚ ਉਹ ਬਜ਼ੁਰਗ ਇਕੱਲੀ ਹੀ ਸੀ। ਬਜ਼ੁਰਗ ਨੇ ਦੱਸਿਆ, ਸਾਨੂੰ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਇਸ ਬਜ਼ੁਰਗ ਔਰਤ ਨੇ ਆਪਣੇ ਬੱਚਿਆਂ ਦੇ ਵਿਆਹ ਕਰ ਦਿੱਤੇ ਹਨ ਤੇ ਹੁਣ ਇਕੱਲੀ ਰਹਿ ਗਈ ਹੈ ਤੇ ਸ਼ਾਇਦ ਇਸ ਦਾ ਪਤੀ ਵੀ ਨਹੀਂ ਰਿਹਾ। ਫਿਰ ਮੈਂ ਬਜ਼ੁਰਗ ਨੂੰ ਕਿਹਾ, ਇੱਕ ਗੱਲ ਹੈ, ਜਦੋਂ ਅਸੀਂ ਸ਼ੁਰੂ ਵਿੱਚ ਐਲਬਮ ਦੇਖੀ ਸੀ ਤਾਂ ਉਸ ਦਾ ਵਿਆਹ ਇੱਕ ਕੱਚੇ ਘਰ ਵਿੱਚ ਹੋਇਆ ਲੱਗਦਾ ਸੀ, ਜੋ ਕਿ ਕੰਧਾਂ ਤੋਂ ਸਪਸ਼ਟ ਦਿਖਾਈ ਦੇ ਰਿਹਾ ਸੀ। ਜਦੋਂ ਬੱਚੇ ਥੋੜ੍ਹੇ ਵੱਡੇ ਹੋਏ ਤਾਂ ਉਹਨਾਂ ਦਾ ਕੱਚਾ ਘਰ ਇੱਕ ਮਕਾਨ ਵਿੱਚ ਤਬਦੀਲ ਹੋ ਗਿਆ ਤੇ ਜਦੋਂ ਬੱਚੇ ਬਿਲਕੁਲ ਪੂਰੀ ਤਰ੍ਹਾਂ ਜਵਾਨ ਹੋ ਗਏ ਤਾਂ ਉਹਨਾਂ ਦਾ ਮਕਾਨ ਕਾਫੀ ਵੱਡਾ ਹੋ ਗਿਆ ਸੀ।
ਫਿਰ ਅਚਾਨਕ ਬਜ਼ੁਰਗ ਦੇ ਪਤੀ ਦੀ ਮੌਤ ਹੋ ਜਾਂਦੀ ਹੈ ਤੇ ਫਿਰ ਬਾਅਦ ਵਿੱਚ ਇਸ ਬਜ਼ੁਰਗ ਔਰਤ ਦੀ ਮੌਤ ਹੋ ਜਾਂਦੀ ਹੈ। ਮੈਂ ਸ਼ਮਸ਼ਾਨ ਘਾਟ ਵਾਲੇ ਅੰਕਲ ਨੂੰ ਕਿਹਾ, ਮੈਂ ਐਲਬਮ ਦੀਆਂ ਸਾਰੀਆਂ ਫੋਟੋਆਂ ਬਾਹਰ ਕੱਢ ਸਕਦਾ? ਅੰਕਲ ਨੇ ਸਹਿਮਤੀ ਦੇ ਦਿੱਤੀ ਤੇ ਮੈਂ ਐਲਬਮ ਦੀਆਂ ਸਾਰੀਆਂ ਫੋਟੋਆਂ ਬਾਹਰ ਕੱਢ ਕੇ ਅਲੱਗ-ਅਲੱਗ ਰੱਖ ਦਿੱਤੀਆਂ। ਉਹਨਾਂ ਫੋਟੋਆਂ ਨੂੰ ਕੱਢਦੇ ਸਮੇਂ ਨਾਲ ਹੀ ਇੱਕ ਖੱਤ ਵੀ ਨਿਕਲਿਆ। ਜਦੋਂ ਮੈਂ ਉਹ ਖੱਤ ਖੋਲ੍ਹ ਕੇ ਉਸ ਅੰਕਲ ਨੂੰ ਸੁਣਾਇਆ ਤਾਂ ਉਸ ਵਿੱਚ ਲਿਖਿਆ ਹੋਇਆ ਸੀ, ਮੇਰਾ ਨਾਮ ਬਸੰਤ ਕੌਰ ਹੈ। ਅੱਜ ਮੈਂ ਅੱਸੀ ਸਾਲ ਦੀ ਹੋ ਚੁੱਕੀ ਹਾਂ। ਬੜੇ ਦੁਖੀ ਮਨ ਨਾਲ ਮੈਨੂੰ ਅੱਜ ਲਿਖਣਾ ਪੈ ਰਿਹਾ। ਮੇਰੇ ਦੋਨੋਂ ਪੁੱਤਰ ਜਤਿੰਦਰ ਤੇ ਸੁਰਿੰਦਰ ਆਪਣੀ ਮਰਜ਼ੀ ਨਾਲ ਵਿਆਹ ਕਰਕੇ ਘਰ ਵਿੱਚ ਅਜਨਬੀ ਕੁੜੀਆਂ ਨੂੰ ਪਤਨੀਆਂ ਬਣਾ ਕੇ ਲੈ ਆਏ ਹਨ। ਮੈਂ ਇਸ ਵਿਆਹ ਦੇ ਖਿਲਾਫ ਹਾਂ। ਮੈਂ ਆਪਣੀਆਂ ਦੋਨੋਂ ਬੇਟੀਆਂ ਦਾ ਵਿਆਹ ਮਰਜ਼ੀ ਨਾਲ ਕਰ ਦਿੱਤਾ ਸੀ। ਮੇਰੇ ਦੋਨੋਂ ਪੁੱਤਰਾਂ ਨੇ ਆਪਣੀਆਂ ਹੀ ਭੈਣਾਂ ਦੇ ਪੇਕੇ ਘਰ ਆਉਣ ਤੇ ਪਾਬੰਦੀ ਲਗਾ ਦਿੱਤੀ। ਇਸ ਕਾਰਨ ਮੇਰੀਆਂ ਧੀਆਂ ਮੇਰੇ ਘਰੇ ਨਹੀਂ ਆਉਂਦੀਆਂ। ਮੇਰੇ ਪਤੀ ਦੇ ਸਾਰੇ ਕਾਰੋਬਾਰ ਤੇ ਮੇਰੇ ਪੁੱਤਰਾਂ ਨੇ ਕਬਜ਼ਾ ਕਰ ਲਿਆ ਤੇ ਸਾਡੇ ਕੋਲ ਹੁਣ ਕੁਝ ਨਹੀਂ ਬਚਿਆ। ਬਹੁਤ ਸਾਲਾਂ ਤੋਂ ਮੇਰੇ ਬੇਟੇ ਮਕਾਨ ਵੇਚਣ ਦੇ ਚੱਕਰ ਵਿੱਚ ਹਨ। ਨਸ਼ਾ ਅਤੇ ਸੱਟੇਬਾਜ਼ੀ ਵਿੱਚ ਦਿਨ ਰਾਤ ਪੈਸਾ ਉਡਾਉਂਦੇ ਹਨ। ਉਹਨਾਂ ਦੀਆਂ ਪਤਨੀਆਂ ਵੀ ਉਹਨਾਂ ਦਾ ਸਾਥ ਦਿੰਦੀਆਂ। ਬੱਚੇ ਵਾਰ-ਵਾਰ ਮਕਾਨ ਵੇਚਣ ਦੀ ਜਿੱਦ ਕਰ ਰਹੇ ਹਨ, ਪਰ ਮੈਂ ਮਕਾਨ ਵੇਚ ਕੇ ਬਟਵਾਰਾ ਨਹੀਂ ਕਰਨਾ ਚਾਹੁੰਦੀ। ਇਹ ਮੇਰੇ ਤੇ ਮੇਰੇ ਪਤੀ ਦੁਆਰਾ ਬਣਾਇਆ ਗਿਆ ਮਕਾਨ ਹੈ ਤੇ ਮੈਂ ਮਰਦੇ ਦਮ ਤੱਕ ਇਸ ਦੇ ਟੁਕੜੇ ਨਹੀਂ ਕਰਾਂਗੀ। ਮੈਂ ਆਪਣੇ ਆਖਰੀ ਸਾਹ ਤੱਕ ਇਸ ਮਕਾਨ ਵਿੱਚ ਰਹਿਣਾ ਚਾਹੁੰਦੀ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਮੇਰੀ ਅਰਥੀ ਵੀ ਇਸੇ ਮਕਾਨ ਵਿੱਚੋਂ ਨਿਕਲੇ। ਇਸੇ ਮਕਾਨ ਵਿੱਚ ਹੀ ਤਾਂ ਮੈਂ ਵਿਆਹੀ ਆਈ ਸੀ। ਗਾਰੇ ਦੀਆਂ ਇੱਟਾਂ ਤੋਂ ਲੈ ਕੇ ਪੱਕੀਆਂ ਇੱਟਾਂ ਤੱਕ ਦਾ ਸਫ਼ਰ ਮੈਂ ਨਹੀਂ ਭੁੱਲ ਸਕਦੀ ਤੇ ਹੁਣ ਕਿਵੇਂ ਮੈਂ ਇਸ ਦੇ ਟੁਕੜੇ ਕਰ ਦੇਵਾਂ? ਨਹੀਂ, ਜਿਉਂਦੇ ਜੀ ਮੈਂ ਇਹ ਨਹੀਂ ਹੋਣ ਦੇਵਾਂਗੀ। ਪਰ ਮੈਨੂੰ ਪਤਾ ਕਿ ਮੇਰੇ ਪੁੱਤਰ ਹਰ ਹਾਲਤ ਵਿੱਚ ਇਸ ਤਰ੍ਹਾਂ ਕਰਨਗੇ। ਉਹ ਕੁਝ ਵੀ ਕਰ ਸਕਦੇ ਆ। ਮੈਂ ਉਹਨਾਂ ਦੀਆਂ ਅੱਖਾਂ ਵਿੱਚ ਮਰੀ ਹੋਈ ਮਮਤਾ ਦੇਖੀ ਹੈ, ਜਿਸ ਕਰਕੇ ਹੁਣ ਉਹ ਇਹ ਮਕਾਨ ਹਥਿਆਉਣ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਆ। ਮੈਨੂੰ ਉਹਨਾਂ ਤੋਂ ਬਹੁਤ ਖਤਰਾ ਹੈ। ਇਹ ਨਹੀਂ ਕਿ ਮੈਂ ਮਰਨ ਤੋਂ ਡਰਦੀ ਹਾਂ, ਨਹੀਂ, ਪਰ ਮੈਂ ਜਿਉਂਦੇ ਜੀ ਬਟਵਾਰਾ ਨਹੀਂ ਕਰਨਾ ਚਾਹੁੰਦੀ। ਮੈਨੂੰ ਪਤਾ ਹੈ ਕਿ ਮੇਰੇ ਖਿਲਾਫ ਮੇਰੇ ਦੋਨੋਂ ਪੁੱਤਰਾਂ ਤੇ ਨੂੰਹਾਂ ਦੁਆਰਾ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ। ਇਸੇ ਡਰ ਕਾਰਨ ਦੋ ਦਿਨਾਂ ਤੋਂ ਮੈਂ ਖਾਣਾ ਨਹੀਂ ਖਾਧਾ। ਮੈਨੂੰ ਡਰ ਹੈ ਕਿਤੇ ਇਸ ਮਕਾਨ ਵਿੱਚ ਮੇਰੀ ਕਬਰ ਹੀ ਨਾ ਬਣ ਜਾਵੇ। ਮੈਨੂੰ ਜ਼ਬਰਦਸਤੀ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਲਿਆ ਕੇ ਖਵਾਈਆਂ ਜਾ ਰਹੀਆਂ। ਮੈਨੂੰ ਪੂਰਾ ਯਕੀਨ ਹੈ ਮੇਰੇ ਬੱਚੇ ਮੈਨੂੰ ਮਾਰ ਦੇਣਗੇ। ਜੇਕਰ ਇਹ ਖੱਤ ਕਿਸੇ ਨੂੰ ਵੀ ਮਿਲੇ ਤਾਂ ਮੇਰੇ ਬੱਚਿਆਂ ਨੂੰ ਸਜ਼ਾ ਜ਼ਰੂਰ ਦਿਵਾਇਓ। ਮੈਂ ਆਪਣੇ ਕਮਰੇ ਦੇ ਅੰਦਰ ਇੱਕ ਸੀਸੀਟੀਵੀ ਕੈਮਰਾ ਚੋਰੀ ਲਗਾ ਦਿੱਤਾ। ਇਸ ਤਰ੍ਹਾਂ ਕਰਨ ਦੇ ਲਈ ਮੈਨੂੰ ਕਿਸੇ ਜਾਣ ਪਹਿਚਾਣ ਵਾਲੇ ਨੇ ਕਿਹਾ ਸੀ। ਮੈਂ ਉਸੇ ਤੋਂ ਹੀ ਇਹ ਕੈਮਰਾ ਮੰਗਵਾਇਆ ਸੀ ਤੇ ਉਸੇ ਤੋਂ ਹੀ ਫਿੱਟ ਕਰਵਾਇਆ ਸੀ।
ਮੈਂ ਤੇ ਮੇਰਾ ਪਤੀ ਨੇ ਪੈਸਾ ਜ਼ਰੂਰ ਕਮਾਇਆ ਸੀ, ਪਰ ਨਵੀਆਂ ਤਕਨੀਕਾਂ ਦੀ ਵਰਤੋਂ ਸਾਨੂੰ ਕਿੱਥੇ ਆਉਂਦੀ ਸੀ। ਪਰ ਕਹਿੰਦੇ ਨੇ ਨਾ ਕਿ ਜਦੋਂ ਬੰਦੇ ਤੇ ਪੈਂਦੀ ਆ ਤਾਂ ਉਦੋਂ ਸਭ ਕੁਝ ਕਰਨਾ ਪੈਂਦਾ। ਮੈਨੂੰ ਪਤਾ ਕਿ ਜਿਸ ਤਰ੍ਹਾਂ ਮੇਰੇ ਘਰ ਦੇ ਹਾਲਾਤ ਆ, ਮੈਂ ਜ਼ਿਆਦਾ ਦੇਰ ਤੱਕ ਜਿਉਂਦੀ ਨਹੀਂ ਰਹਿ ਸਕਦੀ। ਸ਼ਾਇਦ ਅੱਜ ਰਾਤ ਨੂੰ ਕੁਝ ਮੇਰੇ ਨਾਲ ਗਲਤ ਹੋ ਜਾਵੇ। ਇਸੇ ਕਰਕੇ ਮੈਂ ਇਹ ਖੱਤ ਲਿਖ ਰਹੀ ਹਾਂ। ਇਹ ਖੱਤ ਮੈਂ ਆਪਣੀ ਐਲਬਮ ਦੀ ਫੋਟੋ ਦੇ ਵਿਚਕਾਰ ਰੱਖ ਰਹੀ ਹਾਂ ਤਾਂ ਕਿ ਇਹ ਖੱਤ ਮੇਰੇ ਬੱਚਿਆਂ ਦੇ ਹੱਥ ਨਾ ਲੱਗੇ। ਮੈਂ ਖੱਤ ਪੜ੍ਹ ਕੇ ਹੈਰਾਨੀ ਨਾਲ ਸ਼ਮਸ਼ਾਨ ਘਾਟ ਵਾਲੇ ਅੰਕਲ ਵੱਲ ਦੇਖਿਆ। ਫਿਰ ਅੰਕਲ ਨੇ ਕਿਹਾ, ਅੱਗੇ ਪੜ੍ਹ, ਹੋਰ ਕੀ ਲਿਖਿਆ? ਫਿਰ ਮੈਂ ਕਿਹਾ, ਅੱਗੇ ਤਾਂ ਕੁਝ ਨਹੀਂ ਲਿਖਿਆ। ਫਿਰ ਮੈਂ ਅੰਕਲ ਨੂੰ ਕਿਹਾ, ਇਹ ਬਜ਼ੁਰਗ ਔਰਤ ਤਾਂ ਮਰ ਚੁੱਕੀ ਹੈ, ਪਰ ਇਸ ਤਰ੍ਹਾਂ ਨਹੀਂ ਲੱਗ ਰਿਹਾ ਕਿ ਇਸ ਦੀ ਮੌਤ ਕੁਦਰਤੀ ਹੋਵੇਗੀ। ਇਸ ਨੂੰ ਤਾਂ ਮਾਰਿਆ ਗਿਆ। ਸਾਨੂੰ ਇਸ ਦੀ ਮਦਦ ਕਰਨੀ ਚਾਹੀਦੀ ਆ। ਫਿਰ ਅੰਕਲ ਨੇ ਮੇਰੇ ਮੂੰਹ ਵੱਲ ਵੇਖ ਕੇ ਕਿਹਾ, ਮਰੇ ਹੋਏ ਇਨਸਾਨ ਦੀ ਤੂੰ ਕੀ ਮਦਦ ਕਰੇਂਗਾ? ਅੰਕਲ, ਆਪਾਂ ਨੂੰ ਇਸ ਬਜ਼ੁਰਗ ਔਰਤ ਦੇ ਘਰ ਦਾ ਪਤਾ ਲਗਾਉਣਾ ਪੈਣਾ। ਵੈਸੇ ਇਸ ਸ਼ਮਸ਼ਾਨ ਘਾਟ ਵਿੱਚ ਆਲੇ-ਦੁਆਲੇ ਦੇ ਲੋਕ ਹੀ ਆਉਂਦੇ ਹੋਣਗੇ। ਅੰਕਲ ਨੇ ਮੇਰੀ ਹਾਂ ਵਿੱਚ ਹਾਂ ਮਿਲਾਈ। ਇਹ ਤਾਂ ਗੱਲ ਸਹੀ ਹੈ, ਪਰ ਆਸ-ਪਾਸ ਦੇ ਬਹੁਤ ਸਾਰੇ ਪਿੰਡ ਹੈ। ਇੱਕ ਇੱਕ ਘਰ ਦੀ ਤਲਾਸ਼ੀ ਕਿੱਥੇ ਲੈਂਦਾ ਫਿਰੇਂਗਾ? ਫਿਰ ਮੈਂ ਕਿਹਾ, ਅੰਕਲ, ਆਪਾਂ ਨੂੰ ਐਲਬਮ ਦੁਬਾਰਾ ਦੇਖਣੀ ਚਾਹੀਦੀ ਹੈ। ਇਹ ਫੋਟੋ ਜਿਸ ਮਕਾਨ ਤੋਂ ਲਈ ਗਈ ਆ, ਸ਼ਾਇਦ ਉਸ ਮਕਾਨ ਦਾ ਐਡਰੈਸ ਵੀ ਮਿਲ ਜਾਵੇ। ਆਖਰਕਾਰ ਸਾਨੂੰ ਇੱਕ ਫੋਟੋ ਮਿਲ ਹੀ ਗਈ। ਮਕਾਨ ਦੇ ਬਾਹਰ ਦਾ ਪੂਰਾ ਹਿੱਸਾ ਫੋਟੋ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ। ਉਸ ਵਿੱਚ ਨੇਮ ਪਲੇਟ ਵੀ ਸਾਨੂੰ ਦਿਖਾਈ ਦਿੱਤੀ। ਬਸੰਤ ਕੌਰ ਦਾ ਪਤਾ ਮਿਲ ਚੁੱਕਿਆ ਸੀ। ਤਾਂ ਮੈਂ ਅੰਕਲ ਨੂੰ ਕਿਹਾ, ਇਹ ਪਿੰਡ ਭਲਾ ਇੱਥੋਂ ਕਿੰਨੀ ਕੁ ਦੂਰ ਆ? ਅੰਕਲ ਨੇ ਦੱਸਿਆ, ਲਗਭਗ ਅੱਧਾ ਕਿਲੋਮੀਟਰ ਦੂਰ ਹੈ, ਪਰ ਤੂੰ ਇਸ ਝਮੇਲੇ ਵਿੱਚ ਨਾ ਪਵੇਂ ਤਾਂ ਚੰਗਾ ਹੀ ਆ। ਫਿਰ ਮੈਂ ਕਿਹਾ, ਇਹ ਬਜ਼ੁਰਗ ਮਾਤਾ ਆਪਣੀ ਮੌਤ ਨਹੀਂ ਮਰੀ ਆ, ਉਸ ਨੂੰ ਸ਼ਾਇਦ ਮਾਰਿਆ ਗਿਆ ਹੋਵੇਗਾ। ਮੀਂਹ ਬੰਦ ਹੋ ਚੁੱਕਿਆ ਸੀ। ਮੈਂ ਸ਼ਮਸ਼ਾਨ ਘਾਟ ਤੋਂ ਬਾਹਰ ਨਿਕਲਿਆ। ਕੁਝ ਦੂਰੀ ਤੇ ਪੁਲਿਸ ਸਟੇਸ਼ਨ ਦਿਖਾਈ ਦਿੱਤਾ। ਮੈਂ ਆਪਣੀ ਗੱਲ ਪੁਲਿਸ ਅਫਸਰ ਦੇ ਸਾਹਮਣੇ ਰੱਖੀ। ਬਸੰਤ ਕੌਰ ਦੇ ਘਰ ਦੀ ਤਲਾਸ਼ੀ ਲੈਣ ਦੇ ਲਈ ਮਿੰਨਤ ਕੀਤੀ। ਪਹਿਲਾਂ ਤਾਂ ਪੁਲਿਸ ਵਾਲੇ ਟਾਲ ਮਟੋਲ ਕਰਨ ਲੱਗੇ, ਪਰ ਫਿਰ ਕਹਿਣ ਲੱਗੇ ਕਿ ਚਲੋ ਇੱਕ ਨੇਕ ਕੰਮ ਕੀਤਾ ਜਾਵੇ, ਦੇਖਦੇ ਹਾਂ ਤੇਰੀਆਂ ਗੱਲਾਂ ਵਿੱਚ ਕਿੰਨਾ ਕੁ ਦਮ ਹੈ। ਰਾਤ ਦਾ ਸਮਾਂ ਸੀ, ਪਰ ਫਿਰ ਵੀ ਪੁਲਿਸ ਵਾਲੇ ਇਸ ਕੰਮ ਲਈ ਮੰਨ ਗਏ ਸੀ ਤੇ ਅਸੀਂ ਅੱਧੀ ਰਾਤ ਨੂੰ ਹੀ ਬਸੰਤ ਕੌਰ ਦੇ ਘਰ ਦੇ ਬਾਹਰ ਖੜ੍ਹੇ ਸੀ। ਪੁਲਿਸ ਨੇ ਦਰਵਾਜ਼ਾ ਖੜਕਾਇਆ। ਅੰਦਰੋਂ ਦਰਵਾਜ਼ਾ ਖੁੱਲ੍ਹ ਗਿਆ। ਪੁਲਿਸ ਅਧਿਕਾਰੀ ਨੇ ਪੁੱਛਿਆ, ਬਸੰਤ ਕੌਰ ਦਾ ਘਰ ਇਹੀ ਆ? ਅੰਦਰੋਂ ਇੱਕ ਔਰਤ ਨੇ ਜਵਾਬ ਦਿੱਤਾ, ਹਾਂ ਇਹੀ ਆ, ਉਹ ਸਾਡੀ ਸੱਸ ਸੀ। ਕੁਝ ਦਿਨ ਪਹਿਲਾਂ ਹੀ ਉਸ ਦੀ ਮੌਤ ਹੋ ਗਈ ਸੀ। ਪੁਲਿਸ ਨੇ ਕਿਹਾ, ਅਸੀਂ ਉਸ ਦੇ ਕਮਰੇ ਦੀ ਤਲਾਸ਼ੀ ਲੈਣੀ ਆ। ਪੁਲਿਸ ਦੇ ਨਾਲ ਮੈਂ ਵੀ ਸੀ। ਬਜ਼ੁਰਗ ਔਰਤ ਦੀ ਨੂੰਹ ਇੰਨਾ ਸੁਣ ਕੇ ਠਠੰਬਰ ਜਿਹੀ ਗਈ ਸੀ। ਉਸ ਦੀ ਆਵਾਜ਼ ਨਹੀਂ ਸੀ ਨਿਕਲ ਰਹੀ।
ਫਿਰ ਉਹ ਜਾ ਕੇ ਆਪਣੇ ਪਤੀ ਨੂੰ ਉਠਾ ਲਿਆਈ। ਉਸਨੇ ਵੀ ਕਈ ਸਵਾਲ ਕੀਤੇ ਕਿ ਆਖਰ ਗੱਲ ਕੀ ਆ, ਤੁਸੀਂ ਇਸ ਤਰ੍ਹਾਂ ਅੱਧੀ ਰਾਤ ਨੂੰ ਤਲਾਸ਼ੀ ਲੈਣ ਕਿਉਂ ਆਏ ਹੋ, ਕੱਲ੍ਹ ਵੀ ਆ ਸਕਦੇ ਸੀ, ਵਗੈਰਾ ਵਗੈਰਾ। ਪਰ ਪੁਲਿਸ ਅੱਗੇ ਕਿਸ ਦਾ ਜ਼ੋਰ ਚੱਲਿਆ। ਅਸੀਂ ਜਦੋਂ ਬਸੰਤ ਕੌਰ ਦੇ ਘਰ ਦੀ ਤਲਾਸ਼ੀ ਲਈ ਤਾਂ ਸਾਨੂੰ ਉੱਥੇ ਇੱਕ ਛੋਟਾ ਜਿਹਾ ਸੀਸੀਟੀਵੀ ਕੈਮਰਾ ਦਿਖਾਈ ਦਿੱਤਾ। ਅਲਮਾਰੀ ਦੇ ਉੱਪਰ ਇੱਕ ਖਿਡੌਣਾ ਰੱਖਿਆ ਹੋਇਆ ਸੀ। ਉਸ ਦੀ ਅੱਖ ਨੂੰ ਕੱਢ ਕੇ ਕੈਮਰਾ ਲਗਾਇਆ ਗਿਆ ਸੀ। ਉਸ ਦੇ ਘਰ ਦੇ ਪਰਿਵਾਰਕ ਮੈਂਬਰਾਂ ਦੇ ਚਿਹਰੇ ਤੇ ਪਸੀਨਾ ਆ ਗਿਆ ਸੀ। ਪੁਲਿਸ ਨੇ ਉਹ ਸੀਸੀਟੀਵੀ ਕੈਮਰਾ ਆਪਣੇ ਕਬਜ਼ੇ ਵਿੱਚ ਲੈ ਲਿਆ। ਥਾਣੇ ਆ ਕੇ ਕੈਮਰੇ ਦੀ ਵੀਡੀਓ ਦੇਖਣ ਦੇ ਲਈ ਕੰਪਿਊਟਰ ਔਨ ਕੀਤਾ। ਉਸ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ ਕਿ ਇੱਕ ਅੱਸੀ ਸਾਲ ਦੀ ਬਜ਼ੁਰਗ ਔਰਤ ਆਪਣੇ ਬੈੱਡ ਤੇ ਲੇਟੀ ਹੋਈ ਸੀ। ਅੱਖਾਂ ਉਸ ਦੀਆਂ ਬੰਦ ਸੀ। ਰਾਤ ਦੇ ਢਾਈ ਵੱਜ ਚੁੱਕੇ ਸੀ। ਦੋਨੋਂ ਨੂੰਹਾਂ ਤੇ ਪੁੱਤ ਮਿਲ ਕੇ ਉਸ ਬਜ਼ੁਰਗ ਔਰਤ ਦਾ ਗਲਾ ਦਬਾ ਰਹੇ ਸੀ। ਇੱਕ ਪੁੱਤਰ ਨੇ ਦੋਨੋਂ ਲੱਤਾਂ ਫੜੀਆਂ ਹੋਈਆਂ ਸੀ, ਦੂਜੇ ਨੇ ਆਪਣੀ ਮਾਂ ਦੇ ਦੋਨਾਂ ਹੱਥਾਂ ਨੂੰ ਕੱਸ ਕੇ ਫੜ ਰੱਖਿਆ ਸੀ। ਉਸ ਦੀਆਂ ਦੋਨੋਂ ਨੂੰਹਾਂ ਸ਼ਾਇਦ ਇਹ ਕਹਿ ਰਹੀਆਂ ਸੀ, ਹਮੇਸ਼ਾ ਕਹਿੰਦੀ ਸੀ ਜਦੋਂ ਤੱਕ ਮੈਂ ਜਿਉਂਦੀ ਹਾਂ ਮਕਾਨ ਨਹੀਂ ਵੇਚਣ ਦੇਣਾ। ਹੁਣ ਤੇਰੀ ਮੌਤ ਤੋਂ ਬਾਅਦ ਅਸੀਂ ਮਕਾਨ ਵੀ ਵੇਚਾਂਗੇ ਤੇ ਆਪਣਾ ਆਪਣਾ ਹਿੱਸਾ ਵੀ ਲੈ ਲਵਾਂਗੇ। ਇਸ ਦੇ ਨਾਲ ਹੀ ਦੋਨੋਂ ਨੂੰਹਾਂ ਨੇ ਮਿਲ ਕੇ ਬਜ਼ੁਰਗ ਦੇ ਚਿਹਰੇ ਤੇ ਸਿਰਹਾਣਾ ਰੱਖ ਦਿੱਤਾ ਤੇ ਉਦੋਂ ਤੱਕ ਸਿਰਹਾਣਾ ਨਹੀਂ ਹਟਾਇਆ ਜਦੋਂ ਤੱਕ ਬਜ਼ੁਰਗ ਔਰਤ ਦਾ ਦਮ ਨਾ ਨਿਕਲ ਗਿਆ। ਮੇਰੇ ਸਮੇਤ ਉੱਥੇ ਮੌਜੂਦ ਪੁਲਿਸ ਅਫਸਰਾਂ ਨੂੰ ਵੀ ਯਕੀਨ ਨਹੀਂ ਹੋਇਆ ਕਿ ਇੱਕ ਮਾਂ ਦੇ ਢਿੱਡੋਂ ਜੰਮੇ ਪੁੱਤਰ ਜਾਇਦਾਦ ਦੀ ਖਾਤਰ ਮਾਂ ਨੂੰ ਇਸ ਤਰ੍ਹਾਂ ਬੇਕਿਰਕ ਮੌਤ ਵੀ ਮਾਰ ਸਕਦੇ ਆ। ਫਿਰ ਮੈਂ ਪੁਲਿਸ ਅਫਸਰਾਂ ਨੂੰ ਉਸ ਐਲਬਮ ਦੀਆਂ ਫੋਟੋਆਂ ਦੀ ਕਹਾਣੀ ਦੱਸੀ, ਜਿਸ ਵਿੱਚ ਇਸ ਬਜ਼ੁਰਗ ਔਰਤ ਨੇ ਕਿੰਨੀ ਮਿਹਨਤ ਨਾਲ ਕੱਚੇ ਮਕਾਨ ਤੋਂ ਲੈ ਕੇ ਪੱਕੇ ਤੱਕ ਦਾ ਸਫ਼ਰ ਕੀਤਾ ਸੀ ਤੇ ਉਸ ਦੀ ਮਿਹਨਤ ਦਾ ਉਸ ਨੂੰ ਇਹ ਅੰਜਾਮ ਮਿਲਿਆ। ਇਹ ਸਾਰੀ ਕਹਾਣੀ ਸੁਣ ਕੇ ਪੁਲਿਸ ਅਫਸਰਾਂ ਦੀਆਂ ਵੀ ਅੱਖਾਂ ਨਮ ਹੋ ਗਈਆਂ ਸੀ ਤੇ ਉਹਨਾਂ ਦੀਆਂ ਗੱਲਾਂ ਵਿੱਚ ਹੁਣ ਕਾਫੀ ਰੋਸ ਦਿਖਾਈ ਦੇ ਰਿਹਾ ਸੀ। ਪੁਲਿਸ ਨੇ ਫੌਰਨ ਬਸੰਤ ਕੌਰ ਦੀ ਮੌਤ ਦਾ ਵੀਡੀਓ ਮਿਲਦਿਆਂ ਹੀ ਉਹਨਾਂ ਚਾਰਾਂ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ। ਪੁਲਿਸ ਅਧਿਕਾਰੀ ਨੇ ਮੈਨੂੰ ਦੇਖਿਆ ਤੇ ਕਿਹਾ, ਤੂੰ ਇੱਕ ਸਮਝਦਾਰੀ ਤੇ ਅਕਲਮੰਦੀ ਤੋਂ ਕੰਮ ਲਿਆ, ਨਹੀਂ ਤਾਂ ਇਹ ਕਾਤਲ ਇਸ ਸਮਾਜ ਵਿੱਚ ਖੁੱਲ੍ਹੇਆਮ ਘੁੰਮਦੇ ਰਹਿੰਦੇ। ਫਿਰ ਮੈਂ ਕਿਹਾ, ਪਲੀਜ਼ ਮੇਰਾ ਜ਼ਿਕਰ ਕਿਸੇ ਕੋਲ ਨਾ ਕਰਨਾ। ਪਰ ਅਧਿਕਾਰੀ ਹੱਸਿਆ ਤੇ ਕਹਿਣ ਲੱਗਾ, ਠੀਕ ਹੈ ਠੀਕ ਹੈ, ਤੂੰ ਜਾ ਸਕਦਾ, ਤੇਰਾ ਕੰਮ ਅਸੀਂ ਕਰ ਦਿੱਤਾ। ਹੁਣ ਤੱਕ ਸੂਰਜ ਦੀ ਪਹਿਲੀ ਕਿਰਨ ਦਿਖਾਈ ਦੇਣ ਲੱਗੀ ਸੀ। ਸੜਕਾਂ ਤੇ ਰੋਸ਼ਨੀ ਹੋ ਚੁੱਕੀ ਸੀ। ਮੈਂ ਧੰਨਵਾਦ ਕਰਨ ਦੇ ਲਈ ਬਜ਼ੁਰਗ ਅੰਕਲ ਦੇ ਕੋਲ ਸ਼ਮਸ਼ਾਨ ਘਾਟ ਵੱਲ ਚਲਾ ਗਿਆ। ਸ਼ਮਸ਼ਾਨ ਘਾਟ ਦਾ ਦਰਵਾਜ਼ਾ ਖੁੱਲ੍ਹਿਆ ਹੋਇਆ ਸੀ। ਬਜ਼ੁਰਗ ਦਰਵਾਜ਼ੇ ਤੇ ਹੀ ਖੜ੍ਹਾ ਮਿਲ ਗਿਆ। ਮੈਂ ਉਸ ਨੂੰ ਸਾਰੀ ਕਹਾਣੀ ਦੱਸ ਦਿੱਤੀ ਤੇ ਦੱਸਿਆ ਕਿ ਉਸ ਬਜ਼ੁਰਗ ਔਰਤ ਦੇ ਕਾਤਲਾਂ ਨੂੰ ਜੇਲ੍ਹ ਭਿਜਵਾ ਕੇ ਆ ਰਿਹਾ। ਉਸ ਬਜ਼ੁਰਗ ਅੰਕਲ ਨੇ ਮੁਸਕਰਾ ਕੇ ਮੈਨੂੰ ਕਿਹਾ, ਕਾਤਲ ਕਿੰਨਾ ਵੀ ਚਲਾਕ ਕਿਉਂ ਨਾ ਹੋਵੇ, ਕੁਦਰਤ ਦੇ ਸਾਹਮਣੇ ਕਿਸੇ ਦੀ ਨਹੀਂ ਚੱਲਦੀ ਤੇ ਸੱਚ ਸਾਹਮਣੇ ਆ ਹੀ ਜਾਂਦਾ।
ਤੂੰ ਇੱਕ ਬਹੁਤ ਹੀ ਨੇਕ ਕੰਮ ਕੀਤਾ, ਜਾਂ ਇਸ ਤਰ੍ਹਾਂ ਕਹਿ ਲੈ ਕਿ ਉਸ ਪਰਮ ਪਿਤਾ ਪਰਮਾਤਮਾ ਨੇ ਤੇਰੀ ਇਸ ਨੇਕ ਕੰਮ ਕਰਨ ਲਈ ਡਿਊਟੀ ਲਗਾਈ ਸੀ। ਜੇਕਰ ਬੱਸਾਂ ਚੱਲਦੀਆਂ ਹੁੰਦੀਆਂ ਤਾਂ ਤੂੰ ਬੜੇ ਆਰਾਮ ਨਾਲ ਆਪਣੇ ਘਰ ਪਹੁੰਚ ਜਾਂਦਾ, ਪਰ ਬੱਸਾਂ ਬੰਦ ਹੋਣ ਕਾਰਨ ਤੈਨੂੰ ਇੱਕ ਜਰੀਆ ਬਣਾ ਕੇ ਇਸ ਸ਼ਮਸ਼ਾਨ ਘਾਟ ਵਿੱਚ ਭੇਜਿਆ ਤਾਂ ਕਿ ਉਹ ਸਬੂਤ ਤੇਰੇ ਰਾਹੀਂ ਪੁਲਿਸ ਤੱਕ ਪਹੁੰਚੇ ਤੇ ਗੁਨਾਹਗਾਰਾਂ ਨੂੰ ਸਜ਼ਾ ਮਿਲ ਸਕੇ। ਪਰਮਾਤਮਾ ਦੇ ਰੰਗ ਵੀ ਬੜੇ ਨਿਆਰੇ ਆ, ਉਹ ਇਨਸਾਫ ਜ਼ਰੂਰ ਕਰਦਾ। ਉਹ ਬਜ਼ੁਰਗ ਔਰਤ ਤਾਂ ਬੇਵਕਤ ਮੌਤ ਮਾਰੀ ਜਾ ਚੁੱਕੀ ਸੀ, ਪਰ ਕੁਦਰਤ ਦੇ ਨਿਆਂ ਦੇ ਅੱਗੇ ਆਪਾਂ ਨਤਮਸਤਕ ਹਾਂ। ਦੇਰ ਨਾਲ ਹੀ ਸਹੀ, ਪਰ ਕੁਦਰਤ ਨੇ ਨਿਆਂ ਕੀਤਾ ਤਾਂ ਜ਼ਰੂਰ ਹੈ। ਤੇ ਉਸ ਬਜ਼ੁਰਗ ਦੀਆਂ ਗੱਲਾਂ ਸੁਣ ਕੇ ਮੇਰੇ ਵੀ ਲੂੰ ਕੰਡਾ ਖੜਾ ਹੋ ਗਿਆ ਸੀ ਕਿ ਕੀ ਪਰਮਾਤਮਾ ਇਸ ਤਰ੍ਹਾਂ ਇਨਸਾਨਾਂ ਨੂੰ ਜਰੀਆ ਬਣਾ ਕੇ ਨਿਆਂ ਕਰਦਾ ਹੈ। ਸੂਰਜ ਦੀ ਵੱਧਦੀ ਰੌਸ਼ਨੀ ਦੇ ਨਾਲ-ਨਾਲ ਮੇਰਾ ਤਨ ਮਨ ਵੀ ਲਿਸ਼ਕਾਂ ਮਾਰ ਰਿਹਾ ਸੀ ਕਿ ਮੈਂ ਅੱਜ ਇੱਕ ਨੇਕ ਕੰਮ ਕੀਤਾ। ਭਾਵੇਂ ਕਿ ਮੈਂ ਪਤਨੀ ਨੂੰ ਕਿਹਾ ਸੀ ਕਿ ਮੈਂ ਕਿਸੇ ਪਾਰਟੀ ਤੇ ਜਾ ਰਿਹਾ, ਪਰ ਇੰਨੀ ਖੁਸ਼ੀ ਤਾਂ ਤੁਹਾਨੂੰ ਕਿਤੇ ਜਾ ਕੇ ਵੀ ਨਹੀਂ ਮਿਲਦੀ ਜਿੰਨੀ ਇੱਕ ਨੇਕ ਕੰਮ ਕਰਕੇ ਮਿਲਦੀ ਹੈ। ਮੈਂ ਉਸ ਬਜ਼ੁਰਗ ਅੰਕਲ ਦਾ ਧੰਨਵਾਦ ਕਰਕੇ ਦੁਬਾਰਾ ਫਿਰ ਪੈਦਲ ਹੀ ਘਰ ਵੱਲ ਚੱਲ ਪਿਆ ਸੀ। ਸੋ ਦੋਸਤੋ, ਤੁਹਾਡਾ ਕੁਦਰਤ ਦੇ ਨਿਆਂ ਬਾਰੇ ਕੀ ਕਹਿਣਾ, ਆਪਣੇ ਵਿਚਾਰ ਜ਼ਰੂਰ ਦੱਸਿਓ, ਕਿਉਂਕਿ ਮੈਨੂੰ ਤਾਂ ਯਕੀਨ ਹੋ ਗਿਆ ਕਿ ਪਰਮਾਤਮਾ ਸਾਡੇ ਆਸ-ਪਾਸ ਹੀ ਮੌਜੂਦ ਹੈ ਤੇ ਉਹ ਸਭ ਕੁਝ ਦੇਖ ਰਿਹਾ। ਸੋ ਆਪਣੇ ਕੀਮਤੀ ਵਿਚਾਰ ਜ਼ਰੂਰ ਲਿਖਿਓ ਕਮੈਂਟ ਬਾਕਸ ਵਿੱਚ, ਇੰਤਜ਼ਾਰ ਰਹੇਗਾ। ਚੰਗੀ ਲੱਗੀ ਕਹਾਣੀ ਲਾਈਕ ਕਰਕੇ ਜ਼ਰੂਰ ਹੌਸਲਾ ਵਧਾਇਓ, ਵੱਧ ਤੋਂ ਵੱਧ ਸ਼ੇਅਰ ਕਰਿਓ ਜੇਕਰ ਇਸ ਤਰ੍ਹਾਂ ਦੇ ਕ੍ਰਿਸ਼ਮਿਆਂ ਤੇ ਯਕੀਨ ਹੈ ਤਾਂ। ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਵੱਖਰੀਆਂ ਵੱਖਰੀਆਂ ਤੇ ਪਿਆਰੀਆਂ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਦੇ ਲਈ। ਸ਼ੁਕਰੀਆ।